ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਆਪਾਂ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ, ਤਹਿਸੀਲ ਵੀ ਬਠਿੰਡਾ ਹੀ, ਤਹਿਸੀਲ ਵੀਰਾਂ ਨੂੰ ਫੂਲ ਪੈਂਦੀ ਹੈ। ਪਹਿਲੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ ਹੋਈ ਝੋਟੀ ਲੈ ਕੇ ਆਏ ਆ।
ਦੂਜਾ ਸੂਆ ਜੀ ਨਾਲ।
ਹੁਣੀ ਵੀਰਾਂ ਕੋਲੇ ਆ ਕੇ ਉਤਰੀ ਹੈ। ਕਿੰਨਾ ਦੁੱਧ ਹੈ, ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਤੋਰੇ ਪੱਖੋਂ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ ਕਿ ਬਿਲਕੁਲ ਐਨ ਵੱਡੀ ਰਸੀਅਨ ਟੈਂਕ ਜਿੱਡੀ ਝੋਟੀ ਹੈਗੀ। ਕਿੰਨਾ ਦੁੱਧ ਹਾਜ਼ਰ ਹੈ, ਕਿੰਨੇ ਕੁ ਦਿਨਾਂ ਦੀ ਸੂਈ ਹੈ, ਵੀਰ ਤੋਂ ਪੁੱਛ ਕੇ ਦੱਸਦੇ ਹਾਂ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ, ਵੱਡੇ ਸਟਰਕਚਰ ਵਾਲੀ, ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰੀ ਪੱਧਰ।
ਚੋਣ ਵੀ ਦੇਖੀ ਬਾਈ, ਫਸਟ ਕਲਾਸ ਹੀ ਆ।
ਬੱਚਾ ਲਾ ਕੇ ਆਪਾਂ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ।
ਨਹੀਂ ਬੰਦਰ ਬਾਈ, ਬਾਲਟੀ ਚ ਮਾਰ ਦੇ ਥੱਲੇ, ਕਾਹਨੂੰ ਡੋਲਣਾ ਯਾਰ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ।
ਨੇੜੋਂ ਦਿਖਾ ਦੇ ਬਾਈ, ਚੈੱਕ ਕਰਾ ਦੇ ਸਮਾਰ ਕੇ।
ਕੱਦ ਕਾਠ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੋਸਤੋ, ਦੂਜੀਆਂ ਮਈਆਂ ਨਾਲੋਂ ਗਿੱਠ ਉੱਚੀ, ਗਿੱਠ ਹੀ ਲੰਮੀ। ਚਵਾਈ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਚਵਾਈ ਦੀ ਬਿਲਕੁਲ ਪੋਲੀ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਆ ਪਛਾੜੀ ਦੀਆਂ ਧਾਰਾਂ ਨੇ ਤੇ ਆਪਾਂ ਗਾੜੀ ਦੀਆਂ ਧਾਰਾਂ ਮਾਰ ਕੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਮਾਂਗਰ ਕੱਟੀ ਹੈ ਕਿ ਕੱਟਾ?
ਮਗਰ ਕੱਟਾ ਬਾਈ, ਕੱਟਾ ਹੀ ਕੱਟਾ।
ਮਾਂਗਰ ਕੱਟੀ, ਮਾਂਗਰ ਕੱਟਾ। ਤੇ ਦੁੱਧ ਕਿੰਨਾ ਕੁ ਹਾਜ਼ਰ ਆ ਹੁਣ ਇਸ ਟਾਈਮ?
ਕੱਦ ਦੇਖ ਲੈ ਬਾਈ, 10 ਲੀਟਰ ਹੋਊ ਬਾਈ ਜਮਾ ਕੰਡੇ ਵਾਲਾ।
10 ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ ਹਾਜ਼ਰ ਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਬਾਹਰ ਦੀ ਸੂਈ ਆ ਬਾਈ, ਤੀਜਾ ਦਿਨ ਹੀ ਆ।
ਬਾਹਰ ਦੀ ਤੀਜਾ ਦਿਨ ਸੂਈ ਨੂੰ ਆ ਵੀਰ ਕਹਿੰਦੇ ਅੱਜ। ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਲੱਤਾਂ ਦੇ ਵਿਚਾਲੇ ਫਿਕਸ ਆਰਡਰ, ਕੱਲਾ ਕੱਲਾ ਨਿਖੜਵਾ ਥਣ, ਵੱਡਾ ਸਟਰਕਚਰ। 8 ਤੋਂ 10 ਫੁੱਟ ਪਿੱਛੇ ਹੋ ਕੇ ਆਪਾਂ ਮੋਬਾਈਲ ਦੇ ਵਿੱਚ ਕਵਰ ਕਰਦੇ ਹਾਂ ਆਪਾਂ ਵੀਡੀਓ। ਕਿੰਨਾ ਕੁ ਦੁੱਧ ਦੇ ਦੂ ਵੀਰੇ? ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ ਹੈਗਾ?
ਬਾਈ, ਦੁੱਧ ਤਾਂ ਦੇਊਗੀ 14 ਕਿਲੋ,
ਦੁੱਧ ਦੇਊਗੀ 14 ਕਿਲੋ। ਤੇ ਹੁਣ ਹਾਜ਼ਰ ਕਿੰਨਾ ਇਸ ਟਾਈਮ?
10 ਲੀਟਰ ਜਮਾ ਤਿਆਰ ਆ,
3 ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ ਬਿਲਕੁਲ ਐਨ ਹਾਜ਼ਰ ਹੈਗਾ, ਰੈਡੀ ਹੈਗਾ।
ਜਮਾ ਰੈਡੀ ਆ ਜੀ, ਰੈਡੀ।
ਥਣ ਲੇਵੇ ਦਾ ਆਕਾਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਬੇਨਜ ਵੀ ਹਵਾਨੇ ਤੇ ਚੰਗੀਆਂ ਨੇ। ਬੇਨਜ ਉਸ ਪਸ਼ੂ ਦੇ ਹਵਾਨੇ ਤੇ ਹੁੰਦੀਆਂ ਨੇ, ਤੁਹਾਨੂੰ ਆਪ ਨੂੰ ਨਹੀਂ ਪਤਾ ਵੀ ਜਿਹੜੇ ਪਸ਼ੂ ਨੇ ਚੰਗਾ ਦੁੱਧ ਦੇਣਾ ਹੈਗਾ, ਚੰਗਾ ਸਟਰਕਚਰ ਹੈ, ਚੰਗੀ ਸਮੀ ਵਾਲੀ ਬੰਬਈ ਵਾਲੀ ਮੈਂ ਜਿੱਡੀ ਕਹਿ ਸਕਦੇ ਹਾਂ। ਝੋਟੀ ਦਾ ਐਡਾ ਕੱਦ ਹੈਗਾ, ਆਮ ਬੰਦੇ ਦੇ ਮੰਨ ਲਓ ਵੀ ਮੋਢੇ ਉੱਪਰ ਜਾਂਦੀ ਹੈਗੀ, ਬਿਲਕੁਲ ਗੋਲ ਸਿੰਗ। ਤੇ ਵੀਰੇ ਰੇਟ ਕੀ ਹੋਊਗਾ ਨਾ ਵਾਜਬ?
1,30,000 ਰੁਪਇਆ ਜੀ।
1,30,000। ਘਰੇ ਬੰਦਾ ਮਾਨਤਾਨ ਜ਼ਰੂਰ ਹੋਊ।
ਮਾਨਤਾਨ ਹੋ ਜੂ ਬਾਈ, ਮੁੱਲ ਕਰਾਉਣ ਤੇ 160 ਕਰਾ ਲਓ, ਕੋਈ ਫਾਇਦਾ ਨਹੀਂ।
ਵੀਰ ਕਹਿੰਦਾ ਵੀ ਐਦਾਂ ਦੀਆਂ ਝੋਟੀਆਂ ਦੇ ਜਦੋਂ ਆਪਾਂ ਹਰਿਆਣੇ 'ਚ ਜਾ ਕੇ ਮੁੱਲ ਪੁੱਛਦੇ ਹਾਂ ਤਾਂ 2-2 ਲੱਖ ਹੁੰਦੇ ਨੇ।
ਹਰਿਆਣੇ ਦੀ ਆ ਬਾਈ ਕੱਟੀ ਹੂੰ।
ਆਈ ਹਰਿਆਣੇ 'ਚੋਂ ਮੁੱਲ ਬਿਲਕੁਲ ਵੀਰ ਨੇ ਵਾਜਬ ਕੀਤਾ 1,30,000। ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਚਵਾਈ ਦੀ ਬਿਲਕੁਲ ਸਾਫ਼, ਤਾਜ਼ੀ ਸੂਈ ਹੋਈ 3 ਦਿਨਾਂ ਦੀ। ਜਿਹੜੀ ਵੀਰੇ ਦੂਜੇ ਨੰਬਰ ਤੇ ਝੋਟੀ ਦੇਖੀ ਨਾ, ਇਹ ਕਹਿਮਾ ਸੂਆ?
ਇਹ ਬਾਈ 10 ਦਿਨ ਬਾਕੀ ਆ ਹਲੇ ਸੂਣ ਦੇ।
ਸੂਣ 'ਚ 10 ਦਿਨ ਬਾਕੀ। ਕੱਦ ਕਾਠ ਇਹਦਾ ਵੀ ਦੋਸਤੋ ਬਹੁਤ ਚੰਗਾ ਗਾ। ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਕਰਦੇ ਹਾਂ। ਕੱਲਾ ਕੱਲਾ ਨਿਖੜਮਾ ਥਣ, ਹੱਥੀ ਚਵਾਈ ਵਾਲਾ ਲੱਗਿਆ ਗਾ। ਕੱਦ ਕਾਠ ਪੱਖੋਂ ਫੁੱਲ ਸਾਈਜ਼ ਕਹਿ ਸਕਦੇ, ਆਮ ਜਿਵੇਂ ਝੋਟੀਆਂ ਦਾ ਕੱਦ ਹੁੰਦਾਗਾ ਓਡਾ ਕੱਦ ਝੋਟੀ ਦਾ ਫੁੱਲ ਹੈਗਾ।
ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ। ਸੂਣ ਚ ਵੀਰੇ ਕਿੰਨਾ ਕੁ ਟਾਈਮ ਰਹਿੰਦਾ ਇਹਦਾ?
10 ਦਿਨ ਪਾਇਆ ਬਾਈ ਸਹੀ।
ਸੂਣ ਚ ਵੀਰ ਕਹਿੰਦਾ 10 ਦਿਨ ਬਾਕੀ ਨੇਗੇ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਬਿਲਕੁਲ ਐਨ ਜੈਡ ਬਲੈਕ ਝੋਟੀ ਕਹਿ ਸਕਦਾਂਗੇ। ਸਿਰ ਤੋਂ ਲੈ ਕੇ ਪੂਛ ਤਾਈਂ ਇੱਕ ਵਾਲ ਚਿੱਟਾ ਨਹੀਂ ਹੈਗਾ। ਕਹਿਣ ਨੂੰ ਵੀਰ ਕਹਿੰਦਾ ਹਰਿਆਣਾ ਚੋਂ ਕਹਿੰਦੇ ਨੇ, ਪਰ ਆਪਣੀ ਖਰੀਦਦਾਰੀ ਇਧਰੋਂ ਪੰਜਾਬ ਚੋਂ ਕੀਤੀ ਹੋਈ ਹੈਗੀ। ਲੋਕਲ ਪਿੰਡਾਂ ਦੀ ਝੋਟੀ ਆ, ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਵੀਰੇ, ਕੀ ਰੇਟ ਹੋਊਗਾ ਇਹਦਾ ਵਾਜਬ ਜਿਹਾ?
ਇਹਦਾ 90,000 ਰੁਪਏ ਜੀ।
ਮੁੱਲ 90,000 ਆ, ਮਾਣ ਤਾਨ ਹੋਊਗਾ ਘਰੇ ਬੰਦਾ?
ਮਾਨਤਾਨ ਹੋ ਜੂ ਬਾਈ।
85 ਦੀ ਹੋ ਜੂ ਭਰਾ?
ਨਹੀਂ, 85 ਦਾ ਮਾਣ ਤਾਨ ਕਰਦਾ ਜ਼ਰੂਰ ਆਇਆ ਕਿਹੜਾ ਆਪਣੀ ਵੀਡੀਓ ਦੇਖ ਕੇ ਜ਼ਰੂਰ ਆਊ, ਉਹਨੂੰ ਕਰਾਂਗੇ ਮਾਣ ਤਾਨ, ਉਹ ਨਹੀਂ ਗੱਲ।
ਵੀਰ ਕਹਿੰਦੇ ਜਿਹੜਾ ਵੀਰ ਵੀਡੀਓ ਦੇਖ ਕੇ ਆਊ, ਘਰੇ ਆਇਆ ਬੰਦਾ, ਮਾਣ ਤਾਨ ਜ਼ਰੂਰ ਹੋਊਗਾ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਝੋਟੀ, ਢਿੱਲਾਂ ਢੁੱਲਾਂ ਵੀ ਕਾਫੀ ਹਜੇ ਹਵਾਨੇ ਦੇ ਵਿੱਚ ਬਾਕੀ ਨੇ। ਸੂਣ ਚ ਵੀਰੇ ਕਿੰਨਾ ਕੁ ਟਾਈਮ ਲੈ ਜੂ?
ਬਾਈ ਮਾਲਕਾਂ ਨੇ 10 ਦਿਨ ਕਹਿਆ, ਗੋਬਿੰਦਪੁਰੇ ਦੀ ਆ।
ਮਾਲਕਾਂ ਨੇ ਵੀਰ ਕਹਿੰਦੇ ਵੀ 10 ਦਿਨ ਕਹਿ ਕੇ ਦਿੱਤੀ ਹੈ, ਹਫਤਾ ਲੈ ਜੇ, 2 ਦਿਨ ਘੱਟ ਲੈ ਜੇ, ਉਹ ਦੇਖੋ ਪਸ਼ੂ ਦੇ, ਕਿਉਂਕਿ ਗੱਡੀ ਗੁੱਡੀ ਚੜਨ ਨਾਲ ਛੇਤੀ ਪਸ਼ੂ ਸੂ ਪਾਉਂਦਾ ਹੁੰਦਾ।
ਵੀ ਲੈ ਜੇ ਹਫਤਾ 2 ਦਿਨ ਵੱਧ ਲੈ ਜੇ, ਉਹ ਨਹੀਂ ਕਹਿ ਸਕਦੇ।